ਅਕਾਲੀ ਗੁਰਦੁਆਰਾ ਬੰਗਾ ਰੋਡ ਫਗਵਾੜਾ ਦੇ ਪ੍ਰਧਾਨ ਸਰਦਾਰ ਸੁਖਵੰਤ ਸਿੰਘ ਬਸਰਾ, ਫਾਸਟਵੇ ਫਗਵਾੜਾ ਦੇ ਮੈਨੇਜਿੰਗ ਡਾਇਰੈਕਟਰ ਸਰਦਾਰ ਹਰਮਿੰਦਰ ਸਿੰਘ ਬਸਰਾ ਅਤੇ ਪੰਜਾਬ ਰੇਡੀਓ ਲੰਡਨ ਦੇ ਮੈਨੇਜਿੰਗ ਡਾਇਰੈਕਟਰ ਸਰਦਾਰ ਸੁਰਜੀਤ ਸਿੰਘ ਘੁੰਮਣ ਦੇ ਪੂਜਨੀਯ ਮਾਤਾ ਸਰਦਾਰਨੀ ਗੁਰਦੇਵ ਕੌਰ ਬਸਰਾ, ਪਤਨੀ ਸਵਰਗੀ ਕੈਪਟਨ ਜੋਗਿੰਦਰ ਸਿੰਘ, ਜੋ ਕਿ ਬੀਤੇ ਦਿਨੀ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਗੁਰੂ ਚਰਨਾਂ ਵਿੱਚ ਜਾ ਵਿਰਾਜੇ ਸਨ। ਉਹਨਾਂ ਦੀ ਆਤਮਿਕ ਸ਼ਾਂਤੀ ਲਈ ਰੱਖੇ ਗਏ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦੇ ਭੋਗ ਤੋਂ ਬਾਅਦ ਅੰਤਿਮ ਅਰਦਾਸ ਅਤੇ ਬੈਰਾਗਮਈ ਕੀਰਤਨ ਗੁਰਦੁਆਰਾ ਬਾਬਾ ਸੱਤਿਆਵਾਨ, ਮਹੱਲਾ ਕੌਲਸਰ, ਖੋਥੜਾ ਰੋਡ, ਫਗਵਾੜਾ ਵਿਖੇ ਹੋਇਆ, ਜਿਸ ਵਿੱਚ ਭਾਈ ਗੁਰਮੀਤ ਸਿੰਘ ਅਤੇ ਭਾਈ ਰਵਿੰਦਰ ਸਿੰਘ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਜੀ ਦੇ ਜਥੇ ਵੱਲੋਂ ਬੈਰਾਗਮਈ ਕੀਰਤਨ ਵੀ ਕੀਤਾ ਗਿਆ।
ਸਦਾ ਸੁਖ ਹੋਇ ਰਹਾ। ਨਿਤ ਨਿਤ ਜੀਅਨ ਸਵਾਲਿਅਨ ਦੇਖੇ ਨਾ ਦੇਵਨ ਤੇਰੇ ਤਾਨੇ ਕੀਮਤ ਨਾ ਪਵੈ, ਜਿਸ ਲਾਗੇ ਕਵਣ ਸਵਾਰ। ਸੰਮਤ ਸਾਹਾ ਲਿਖਿਆ। ਸੰਮਤ ਸਾਹਾ ਲਿਖਿਆ, ਮਿਲ ਕਰ ਪਾਵੋ ਤੇਗ, ਮਿਲ ਕਰ ਪਾਵੋ ਤੇਗ। ਦੇਵੋ ਸੱਜਣ ਅਸੀਸੜੀਆਂ।
ਸੁਰਤ ਮਨੇ ਜੋ ਨਿਰਦੇ ਕਰਤੇ, ਕਥਾ ਵਾਰਤਾ ਕਹਤੇ, ਕਥਾ ਵਾਰਤਾ ਕਹਤੇ। ਬਾਬਾ ਬੋਲਤੇ ਤੇ ਕਹਾਂ ਗਏ, ਬਾਬਾ ਬੋਲਤੇ ਤੇ ਕਹਾਂ ਗਏ।
ਜਿਸ ਵਿੱਚ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ, ਰਾਜਨੀਤਿਕ ਪਾਰਟੀਆਂ, ਧਾਰਮਿਕ ਸੰਸਥਾਵਾਂ, ਪੱਤਰਕਾਰ ਭਾਈਚਾਰੇ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀਆਂ, ਜਿਨ੍ਹਾਂ ਵਿੱਚ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ, ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼, ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਮੋਹਨ ਲਾਲ ਬੰਗਾ, ਅਸਿਸਟੈਂਟ ਕਮਿਸ਼ਨਰ ਨਗਰ ਨਿਗਮ ਅਨੀਸ਼ ਬਾਂਸਲ, ਮੇਅਰ ਰਾਮਪਾਲ ਉੱਪਲ, ਜਰਨੈਲ ਸਿੰਘ ਵਾਹਦ, ਸਾਬਕਾ ਮੇਅਰ ਅਰੁਣ ਖੋਸਲਾ, ਹਲਕਾ ਇੰਚਾਰਜ ਹਰਜੀ ਮਾਨ, ਦਲਜੀਤ ਰਾਜੂ, ਇੰਪਰੂਵਮੈਂਟ ਟਰਸਟ ਫਗਵਾੜਾ ਦੇ ਚੇਅਰਮੈਨ ਜਰਨੈਲ ਨੰਗਲ, ਫਾਸਟਵੇ ਨੈਟ ਪਲੱਸ ਦੇ ਮਾਲਕ ਗੁਰਦੀਪ ਸਿੰਘ ਬਾਈ ਜੀ ਦੇ ਬੇਟੇ ਅਰਸ਼ਦੀਪ ਸਿੰਘ ਮੁੰਡੀ, ਰਣਜੀਤ ਸਿੰਘ ਖੁਰਾਨਾ, ਪਤਵਿੰਦਰ ਸਿੰਘ ਛਾਬੜਾ, ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ, ਤੇਜਿੰਦਰ ਸਿੰਘ ਸੋਨੂ, ਆਸ਼ੂ ਸਾਂਪਲਾ, ਪੀਆਰ ਸੋਂਧੀ, ਪ੍ਰਿਤਪਾਲ ਕੌਰ ਤੁਲੀ, ਮੈਡਮ ਹਰਿੰਦਰ ਕੌਰ ਸੇਠੀ, ਮਨਪ੍ਰੀਤ ਕੌਰ ਧਾਮੀ, ਵਿਕਾਸ ਥਾਪਰ, ਡਿਜੀਟਲ ਵਰਲਡ ਸ਼ੋਰੂਮ ਦੇ ਮਾਲਕ ਅਤੇ ਫਾਸਟਵੇ ਫਗਵਾੜਾ ਦੇ ਡਾਇਰੈਕਟਰ ਪ੍ਰਵੀਨ ਮਨਚੰਦਾ, ਨਰੇਸ਼ ਭਾਰਦਵਾਜ, ਪਤਵਿੰਦਰ ਸਿੰਘ ਛਾਬੜਾ, ਅਮਿਤ ਸ਼ੁਕਲਾ, ਹੈਪੀ ਹੈਲਨ, ਗੁਰਜੀਤਪਾਲ ਵਾਲੀਆ, ਕੌਂਸਲਰ ਪਰਮਜੀਤ ਕੌਰ ਵਾਲੀਆ, ਪ੍ਰੋਫੈਸਰ ਜਸਵੰਤ ਸਿੰਘ ਗੰਡਮ, ਦਵਿੰਦਰ ਸਪਰਾ, ਕੇਕੇ ਸਿੰਘ, ਦਿਨੇਸ਼ ਚੋਪੜਾ, ਗੋਪੀ ਜੋਹਲ, ਪਤਵਿੰਦਰ ਸਿੰਘ ਛਾਬੜਾ, ਵਿਨੋਦ ਬਰਮਾਨੀ, ਜਤਿੰਦਰ ਬਰਮਾਨੀ, ਪ੍ਰਦੀਪ ਸਿੰਘ ਬਸਰਾ, ਹਰਦੀਪ ਸਿੰਘ ਤੱਗੜ, ਬਿੰਦਾ ਤੱਗੜ, ਇੰਦਰਜੀਤ ਕਰਵਲ, ਸੰਜੂ ਚਹਿਲ, ਅਰਜੇਸ਼ ਪਲਟਾ, ਐਸਐਲ ਵਿਰਦੀ, ਮਧੂਭੂਸ਼ਣ ਕਾਲੀਆ, ਪੱਤਰਕਾਰ ਹਰੀਪਾਲ ਸਿੰਘ, ਐਸਐਸ ਲਾਡੀ, ਰਮੇਸ਼ ਕੁਮਾਰ, ਜਸਵਿੰਦਰ ਸਿੰਘ ਢੇਸੀ, ਫਾਸਟਵੇ ਨੈਟ ਪਲੱਸ ਤੋਂ ਵਿਸ਼ਾਲ ਸੱਭਰਵਾਲ, ਮਨਪ੍ਰੀਤ ਸਿੰਘ, ਪਰਮਜੀਤ ਸਿੰਘ, ਮੋਹਨ ਸਿੰਘ ਸਾਈ, ਬਿੱਲਾ ਪ੍ਰਭਾਕਰ, ਕਾਲਾ ਪ੍ਰਭਾਕਰ, ਬਿੰਟੂ ਵਾਲੀਆ, ਬੱਲੂ ਵਾਲੀਆ, ਜਤਿੰਦਰਪਾਲ ਸਿੰਘ ਪਲਾਹੀ, ਸੰਜੀਵ ਬੁੱਗਾ, ਰਿੰਪੀ ਕਿੰਦੜਾ, ਜਸਵਿੰਦਰ ਸਿੰਘ ਭਗਤਪੁਰਾ, ਦਵਿੰਦਰ ਕੁਲਥਮ, ਅਸ਼ੋਕ ਕੁਲਥਮ, ਅਸ਼ਵਨੀ ਸ਼ਰਮਾ, ਤਾਰਾ ਚੰਦ ਚੁੰਬਰ, ਬੰਟੀ ਵਾਲੀਆ, ਗੁਰਪ੍ਰੀਤ ਸਿੰਘ ਬੱਲ, ਪੰਕਜ ਚਾਵਲਾ, ਰਾਜੂ ਚਹਿਲ, ਵਿਕਰਮਜੀਤ ਬਬਲੂ, ਪ੍ਰਦੀਪ ਅਹੂਜਾ, ਸਤਵੀਰ ਸਿੰਘ ਸਾਬੀ ਵਾਲੀਆ, ਬਲਭੱਦਰ ਸਿੰਘ ਦੁੱਗਲ, ਅਨੀਰੁੱਧ ਕੁਮਰਾ, ਅਸ਼ੋਕ ਭਾਟੀਆ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤੇ ਮੌਜੂਦ ਸਨ, ਜਿਨ੍ਹਾਂ ਨੇ ਸਰਦਾਰਨੀ ਗੁਰਦੇਵ ਕੌਰ ਬਸਰਾ ਨੂੰ ਭਾਵਭਿੰਨੀਆਂ ਸ਼ਰਧਾਂਜਲੀਆਂ ਭੇਟ ਕਰਦਿਆਂ ਦੁਖੀ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਅਤੇ ਬਸਰਾ ਪਰਿਵਾਰ ਨੂੰ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਦੱਸਿਆ। ਅੰਤ ਵਿੱਚ ਸਰਦਾਰ ਮਲਕੀਅਤ ਸਿੰਘ ਰਘਬੋਤਰਾ ਨੇ ਆਏ ਹੋਏ ਸਾਰੇ ਹੀ ਪਤਵੰਤਿਆਂ ਦਾ ਧੰਨਵਾਦ ਕੀਤਾ। ਸੰਗਤਾਂ ਵਿੱਚ ਗੁਰੂ ਜੀ ਦਾ ਲੰਗਰ ਅਟੁੱਟ ਵਰਤਾਇਆ ਗਿਆ।
ਆਪਾਂ ਸਾਰੇ ਜਾਣਦੇ ਹਾਂ ਕਿ ਮਾਤਾ ਗੁਰਦੇਵ ਕੌਰ ਜੀ ਬਸਰਾ, ਉਹਨਾਂ ਦੇ ਨਿਮਿਤ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਕਰਨ ਲਈ ਸਾਰੇ ਇਕੱਤਰ ਹੋਏ ਹਾਂ। ਆਪਾਂ ਇਹ ਵੀ ਜਾਣਦੇ ਹਾਂ ਕਿ ਇਹ ਸੰਸਾਰ ਨਾਸ਼ਵਾਨ ਹੈ, ਜੋ ਆਇਆ ਸੋ ਚਲਸੀ, ਸਭ ਕੋ ਆਈ ਵਾਰੀ ਹੈ। ਭਾਵ ਅਸੀਂ ਸਾਰੇ ਇੱਕ ਲਾਈਨ 'ਚ ਲੱਗੇ ਹਾਂ, ਪਰ ਜਦੋਂ ਉਸ ਪਰਮਾਤਮਾ ਪਰਮੇਸ਼ਰ ਨੇ ਸਾਨੂੰ ਹਾਕ ਮਾਰ ਲੈਣੀ ਤੇ ਉਸ ਹੁਕਮ ਨਾਲ ਉਹਦੇ ਚਰਨਾਂ ਜਾ ਕੇ ਵਿਲੀਨ ਹੋਣਾ ਹੀ ਜਾਂਦਾ ਹੈ। ਫੇਰ ਵੀ ਸਾਨੂੰ ਜਦੋਂ ਸਾਡੇ ਵਿੱਚੋਂ ਕੋਈ ਇਨਸਾਨ ਜਾਂਦਾ ਤੇ ਸਾਨੂੰ ਕਸ਼ਟ ਹੁੰਦਾ, ਦੁੱਖ ਹੁੰਦਾ। ਦੁੱਖ ਕਿਉਂ? ਦੁੱਖ ਕਿਉਂ? ਕਿਉਂਕਿ ਉਹ ਇਨਸਾਨ ਜਿਹੜਾ ਸਾਡੇ ਵਿੱਚੋਂ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ 'ਚ ਜਾ ਕੇ ਵਿਲੀਨ ਹੋ ਗਿਆ, ਉਸ ਵੱਲੋਂ ਜੋ ਸਾਨੂੰ ਸੁੱਖ ਦਿੱਤਾ, ਸਾਨੂੰ ਯਾਦ ਆਉਂਦਾ, ਸੁੱਖ ਕਰਕੇ ਅਸੀਂ ਦੁੱਖ ਮਹਿਸੂਸ ਕਰਦੇ ਹਾਂ। ਸੋ ਇਸ ਤਰੀਕੇ ਦੇ ਨਾਲ ਹੀ ਸਤਿਕਾਰਯੋਗ ਮਾਤਾ ਜੀ ਸਾਡੇ ਵਿੱਚੋਂ ਗਏ ਹਨ।
ਕੁਝ ਦਿਨ ਪਹਿਲਾਂ ਇਸ ਨਾਸ਼ਵਾਨ ਸੰਸਾਰ ਨੂੰ ਅਲਵਿਦਾ ਆਖ ਕੇ ਪਰਲੋਕ ਪਿਆਨਾ ਕਰ ਗਏ ਸਨ। ਅੱਜ ਤੁਸੀਂ ਸਾਰੇ ਹੀ ਪਰਿਵਾਰ ਦੇ ਮੈਂਬਰ, ਸਮੂਹ ਰਿਸ਼ਤੇਦਾਰ, ਇਸ ਪਰਿਵਾਰ ਨਾਲ ਹਮਦਰਦੀ ਰੱਖਣ ਵਾਲੇ ਗੁਰੂ ਚਰਨਾਂ ਵਿੱਚ ਉਸ ਵਿਛੜੀ ਹੋਈ ਆਤਮਾ ਨੂੰ ਗੁਰੂ ਸ਼ਬਦ ਰਾਹੀਂ, ਅਰਦਾਸ ਬੇਨਤੀ ਰਾਹੀਂ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਗੁਰੂ ਚਰਨਾਂ ਵਿੱਚ ਬੈਠੇ ਹੋ। ਅਸੀਂ ਸਾਰੇ ਕਲਯੁਗੀ ਜੀਵ ਹਾਂ। ਇਸ ਸੰਸਾਰ ਤੇ ਵਿਚਰਦਿਆਂ ਹੋਇਆਂ ਜਾਣੇ ਅਣਜਾਣੇ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਹਨ। ਉਸ ਬਖਸ਼ਣਹਾਰ ਪਿਤਾ ਦੇ ਚਰਨਾਂ 'ਚ ਅਰਦਾਸ ਕਰਨੀ ਹੈ ਕਿ ਸਤਿਗੁਰੂ ਜੀਓ, ਬਖਸ਼ਿਸ਼ ਕਰਨੀ, ਕਿਰਪਾ ਕਰਨੀ, ਉਸ ਜੀਵ ਦੀਆਂ ਹੋਈਆਂ ਭੁੱਲਾਂ ਨੂੰ ਨਾ ਚਿਤਾਰਦੇ ਹੋਏ ਸਦੀਵੀ ਕਾਲ ਲਈ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨਾ। ਕਹਿਤ ਕਬੀਰ ਸੁਨੋ ਰੇ ਸੰਤੋ, ਖੇਤ ਹੀ ਕਰੋ ਨਿਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨ ਭਵਜਲ ਫੇਰਾ। ਸਤਿਗੁਰੂ ਬਖਸ਼ਿਸ਼ ਕਰਨ, ਸਾਰੇ ਪਰਿਵਾਰ ਨੂੰ ਇਹ ਭਾਣਾ ਮਿੱਠਾ ਤੇ ਸਤ ਕਰਕੇ ਮੰਨਣ ਦਾ ਬਲ ਬਖਸ਼ਿਸ਼ ਕਰਨ।